ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਹੜਾਂ ਦੀ ਮਾਰ ਨੇ ਪੰਜਾਬ ਦੇ 12 ਜ਼ਿਲ੍ਹੇ ਪੂਰੀ ਤਰ੍ਹਾਂ ਝੋੜੇ ਪਏ ਆ ਤਰਾ ਤਰਾ ਹੋ ਰਹੀ ਆ ਪਰ ਇਹਦੇ ਵਿੱਚ ਜਿਹੜੇ ਘਟਨਾਕਰਮ ਸਾਹਮਣੇ ਆ ਰਹੇ ਆ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ ਜਿਵੇਂ ਬੀਬੀ ਇੰਦਰਜੀਤ ਕੌਰ ਮਾਨ ਵੀਰਪਿੰਡ ਤੋਂ ਜਿਹੜੇ ਨਕੂਦਰ ਤੋਂ ਵਿਦਾਇਕ ਨਹੀਂ ਉਹਨਾਂ ਦੀ ਕੱਲ ਜੋ ਪਾਸ਼ਾ ਸੀ ਸਵਾਲ ਕਰਨ ਵਾਲਿਆਂ ਤੇ ਅਤਮਿੰਦਨ ਜੋਗ ਆ ਪੜਨੇ ਮੇਰੀਏ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਮਾਨਤਾਣ ਦਿੱਤਾ ਤੇ ਤੁਸੀਂ ਅੱਜ ਐਮਐਲਏ ਸ਼ਿਪ ਦਾ ਨਿੱਗ ਮੰਨ ਰਹੇ ਜੀ ਤੁਹਾਡੀ ਪਾਸ਼ਾ ਹਰੀਆਂ ਪੱਗਾਂ ਵਾਲੇ ਦੱਸ ਕੇ ਆ ਜਾਂਦੇ ਆ ਮੂੰਹ ਚੁੱਕ ਕੇ ਇਹ ਸ਼ਬਦ ਜਿਹੜੇ ਆ ਤੁਹਾਨੂੰ ਬਹੁਤ ਮਹਿੰਗੇ ਪੈਣਗੇ ਔਰ ਦੂਜਾ ਐਪੀਸੋਡ ਜਿਹੜਾ ਪ੍ਰੀਪੇਡ ਸੀ ਸਾਰਾ ਕੁਝ ਸੈਕਿਉਰਿਟੀ ਤਿਆਰ ਸੀ ਉਹਦੇ ਤੇ ਐਂ ਹੋ ਲੱਗਾ ਵਾ ਜਦੋਂ ਬੀਬੀ ਫਰੋਜਪੁਰ ਵਾਲੀ ਸਾਈਡ ਤੇ ਭਗਵੰਤ ਸਿੰਘ ਮਾਨ ਜੀ ਨੂੰ ਮਿਲੀ ਆ ਤੇ ਦੋਵਾਂ ਦੇ ਹਾ ਭਾਵੇਂ ਦੱਸ ਰਹੇ ਸੀ ਪੀ ਪੜਾ ਤੂੰ ਵੀ ਪਖੰਡੀ ਤੇ ਮੈਂ ਵੀ ਪਖੰਡੀ ਦਿੱਤਾ ਲਿਆ ਮੈਂ ਵੀ ਕੁਝ ਨਹੀਂ ਪੰਜਾਬ ਨੂੰ ਮਾਰਿਆ ਹੀ ਮਾਰਿਆ ਵਾ ਤੇ ਰੋਣ ਵਾਲੋ ਕਸਰ ਜਿਹੜੀ ਆ ਤੂੰ ਵੀ ਨਹੀਂ ਛੱਡੀ ਇਹ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕ ਵੇਖ ਰਹੇ ਆ ਇਹਨਾਂ ਦੇ ਦਿਮਾਗ ਦੇ ਵਿੱਚ ਆ ਇਹਨਾਂ ਨੂੰ ਭੁੱਲਿਆ ਭਲਿਆ ਕੁਝ ਨਹੀਂਗਾ ਅੱਜ ਜੇ ਤੁਸੀਂ ਸਰਵੇ ਕਰਨ ਆਉਂਦੇ ਜੀ ਰਾਸਮਗਰੀ ਲੋਕਾਂ ਦੀ ਮਤਲਬ ਜੇਬ ਦੇ ਵਿੱਚੋਂ ਟੈਕਸਾਂ ਦੇ ਵਿੱਚੋਂ ਜਿਹੜੇ ਪੈਸੇ ਦੇ ਕੇ ਤੁਸੀਂ ਕਿੰਦੀ ਸਰਕਾਰ ਕਰ ਰਹੀ ਆ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੇਲ ਲੋਕਾਂ ਦੇ ਟੈਕਸ ਵਿੱਚੋਂ ਜਾਲ ਲੋਕਾਂ ਦੇ ਟੈਕਸ ਵਿੱਚੋਂ ਤੁਹਾਡੀਆਂ ਤਨਖਾਹਾਂ ਦਾ ਤੁਹਾਡੇ ਖਰਚੇ ਉਹਦੇ ਵਿੱਚੋਂ ਵੀ ਐਹਸਾਨ ਕਈ ਜਗ੍ਹਾ ਤੇ ਹੋ ਰਹੇ ਆ ਵੀ ਅਸੀਂ ਕਰ ਰਹੇ ਆ ਅਸੀਂ ਤੁਸੀਂ ਵਾਲੀ ਗੱਲ ਜਿਹੜੀ ਉਹ ਛੱਡੋ ਆਉਣ ਲਈ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਜਿਹੜੇ ਮੁਠੀਆਂ ਵਿੱਚ ਕੇ ਬੈਠੇ ਆ ਇਹਨਾਂ ਨੇ ਇਕੱਲੇ ਇਕੱਲੀ ਚੀਜ਼ ਦਾ ਸਾਹ ਪੁੱਛਣਾ ਵਾ ਜੇ ਕਿਤੇ ਕੋਈ ਸਵਾਲਾਂ ਦੀ ਘੇਰੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਵਾ ਤੇ ਸਵਾਲ ਜਿਹੜੇ ਉਹ ਬਹੁਤ ਖੜੇ ਆ ਪੰਜਾਬ ਜਵਾਬ ਜਵਾਬ ਮੰਗਦਾ ਵਾ ਅਜੇ ਤਾਂ ਤੁਸੀਂ ਹਰੀਆਂ ਪੱਗਾਂ ਵਾਲੇ ਨੌਲੰਡੇ ਜੇ ਅਜੇ ਉਹ ਜਿਹੜਾ 3 ਕਰੋੜ 70 ਲੱਖ ਦਾ ਕੁੱਟ ਕੇ ਨੁਕਸਾਨ ਕੀਤਾ ਵਾ ਉਹ ਵੀ ਅਜੇ ਲੋਕਾਂ ਨੇ ਪੁੱਛਣਾ ਵਾ ਸਿਰਫ ਅਜੇ ਆਪਣੇ ਭਰਾਵਾਂ ਨੂੰ ਬਚਾਉਣ ਲਈ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ ਅਜੇ ਉਧਰੋਂ ਧਿਆਨ ਜਿਹੜਾ ਪਾਸੇ ਹਟਿਆ ਵਾ ਕਿਉਂਕਿ ਤੁਹਾਡੇ ਜਿਹੜੇ ਪਾਣੀ ਵਾਲੇ ਬੰਬ ਉਹ ਸੱਚੀ ਮੁਚੀ ਐਸ ਟਾਈਮ ਤੇ ਪੰਜਾਬ ਨੂੰ ਨੇਸ ਤੋਂ ਨਬੂਦ ਕਰ ਰਹੇ ਆ 2 276 ਕਰੋੜ ਰੁਪਈਆ ਬੰਨਾ ਦੇ ਰੱਖ-ਰਖਾਵ ਲਈ ਆਇਆ ਵਾ ਉਹ ਕਿੱਥੇ ਖਰਚਾ ਕੀਤਾ ਕਿਹੜੇ ਬੰਨ ਤੇ ਪਹੇ ਲਾਇਏ ਕਿੱਥੇ ਮਿੱਟੀ ਪਈ ਕਿੱਥੇ ਮਰੜਾ ਵੱਧਾ ਕਿੱਥੇ ਸਪਰਬ ਵੱਧਾ ਕਿੱਥੇ ਨੋਚ ਵੱਧੀ ਇਹ ਸਾਰਾ ਕੁਝ ਹਸਾਮਕਤਾਬ ਹੋਣਾ ਵਾ ਅੱਜ ਦਰਿਆ ਜਿਹੜੀ ਆ ਉਹ ਮਿੱਟੀ ਵਾਪਸ ਲੈ ਰਿਆ ਰੇਤ ਵਾਪਸ ਲੈ ਰਿਆ ਵਾ ਜਿੰਨੀ ਤੁਸੀਂ ਚੋਰਾ ਤੋਂ ਰੇਤਾ ਚੋਰੀ ਕਰਾਈ ਸੀ ਉਹਦੇ ਨਾਲੋਂ ਕਈ ਗੁਣਾ ਵੱਧ ਪੂਰੇ ਪੰਜਾਬ ਚੋਂ ਇਕੱਠੀ ਕਰਕੇ ਨੌਜਵਾਨਾਂ ਨੇ ਸੰਸਥਾਵਾਂ ਨੇ ਲੋਕਾਂ ਨੇ ਦਰਿਆ ਨੂੰ ਵਾਪਸ ਕੀਤੀ ਆ ਬੰਨਾਂ ਦੀ ਰੱਖਰਖਾ ਬੰਨਾਂ ਨੂੰ ਬੰਨ ਨੂੰ ਮਜ਼ਬੂਤ ਕਰਨ ਦੇ ਰੂਪ ਦੇ ਵਿੱਚ ਇਹ ਔਨਲੇ ਦਿਨਾਂ ਦੇ ਵਿੱਚ ਸਾਰੇ ਸਾਬਕਤਾਬ ਵੀ ਦਰਿਆ ਵੀ ਪੰਜਾਬ ਦੇ ਰੋਡ ਤੇ ਵੀ ਪੰਜਾਬ ਨੂੰ ਪਰ ਲੁਟੇਰੇ ਹੋਰ ਕਿਤੇ ਆਣ ਕੇ ਇਹਦੇ ਵਿੱਚੋਂ ਜਿਹੜੀ ਚਿੱਟੀ ਚਾਹ ਦੀ ਲੁੱਟਣ ਇਹ ਮਨਜ਼ੂਰ ਨਹੀਂ ਅਜੇ ਵੀ ਮੌਕਾ ਵਾ ਜੇ ਕਿਤੇ ਪੰਜਾਬ ਦੇ ਸਾਰੇ ਦਰਿਆਵਾਂ ਨੂੰ ਨਹਿਰੀ ਰੂਪ ਦੇਣ ਵਾਲੇ ਪਾਸੇ ਆਜੋ ਤੇ ਇਹਦੇ ਤੇ ਕੋਈ ਘਾਟਾ ਤੁਹਾਨੂੰ ਨਹੀਂ ਪੈਣਾ ਸਰਕਾਰ ਨੂੰ ਪੈਸੇ ਸਗੋਂ ਵਧਣਗੇ ਕਿਉਂਕਿ ਜਿੱਥੋਂ ਪੁੱਟ ਪਟਾਈ ਕਰਕੇ 1 ਕਿਲੋਮੀਟਰ ਜਾਂ 1.5 ਕਿਲੋਮੀਟਰ ਚੌੜੇ ਕਰਨੇ ਆ ਉਥੋਂ ਰੇਤਾ ਮਿੱਟੀ ਨਿਕਲਣੀ ਆ ਜਿਹੜੀ ਰਿੱਤਾ ਮਿੱਟੀ ਦੀ ਕੀਮਤ ਆ ਇਸ ਟਾਈਮ ਤੇ ਸੋ ਇਹਦੇ ਤੇ ਕੰਮ ਕਰੋ ਪਖੰਡ ਬਾਜਣਾ ਕੋਈ ਨਹੀਂ ਹੋਣਾ ਤੇ ਪੈਣਿੰਦਰਜੀਤ ਕੋਰ ਮਾਣ ਮਾਣ ਤੁਸੀਂ ਵਿਧਾਇਕ ਬਣਾਈ ਹੋਏ ਜੀ ਲੋਕਾਂ ਦੇ ਜਿਹੜੀ ਤੁਸੀਂ ਪਾਸ਼ਾ ਵਰਤੀ ਆ ਇਹ ਪਾਸ਼ਾ ਦਾ ਲੋਕ ਜਵਾਬ ਦੇਣਗੇ ਆਤਮਨਿੰਦਰਨ ਜੋਗ ਸ਼ਬਦ ਸੀ ਤੁਹਾਡੇ ਜੋ ਤੁਸੀਂ ਬੋਲੇ ਆ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾਂ ਸੋ ਇੰਨੀ ਘਬਰਾਟ ਚਾ ਕੇ ਬਿਆਨ ਦੇੜੀ ਠੀਕ ਨਹੀਂ ਲੋਕਾਂ ਦੇ ਨੁਮਾਇੰਦੇ ਜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜੀ ਤੇ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਲੋਕਾਂ ਦੀਆਂ ਗੱਲਾਂ ਸੁਣਨੀਆਂ ਇਹ ਫਰਜ਼ ਬਣਦਾ ਹੁੰਦਾ ਵਾ ਆਗੂਆਂ ਦਾ ਆਗੂ ਕਿਤੇ ਵੱਡੀ ਗੱਡੀ ਦੇ ਵਿੱਚ ਬਹਿ ਕੇ ਜਾਂ ਵੱਡਾ ਮਤਲਬ ਤਾਂ ਝਾਮ ਨਾਲ ਲੈ ਕੇ ਵੱਡੀ ਸਿਕਿਉਰਿਟੀ ਲੈ ਕੇ ਨਹੀਂ ਬਣਦਾ ਵੱਡਪਣ ਜਿਹੜਾ ਵਾ ਉਹ ਵਿਖਾਇਆ ਜਾਂਦਾ ਵਾ ਲੋਕਾਂ ਦੀ ਗੱਲ ਸਹਿ ਕੇ ਤੇ ਤੁਸੀਂ ਸਹਿਣ ਸ਼ਕਤੀ ਜਿਹੜੀ ਆ ਉਹ ਛੱਡੀ ਬੈਠੇ ਜੇ ਇਸ ਟਾਈਮ ਤੇ ਜੋ ਕੁਝ ਵਾਪਰਿਆ ਵਾ ਐਨ ਲੱਗਦਾ ਵਾ ਕਿ ਜਦੋਂ ਜਹਾਜ਼ ਡੁੱਬਣ ਲੱਗੇ ਚੂਹੇ ਪਹਿਲਾਂ ਭਜਦੇ ਆ ਭੱਜ ਭਜੋੜ ਜਿਹੜੀ ਉਹ ਸ਼ੁਰੂ ਹੋ ਗਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਫੇਰ ਇਸ ਸੰਕਟਮਈ ਸਮੇਂ 'ਚ ਉੱਠ ਕੇ ਆਪਣੇ ਆਪ ਨੂੰ ਫੇਰ ਸੰਭਾਲਣਗੇ ਕਿਉਂਕਿ ਸੰਸਥਾਵਾਂ ਬਹੁਤ ਸਵਾਵਾ ਕਰ ਰਹੀਆਂ ਵਾ ਹਰੇਕ ਵਰਗ ਦਾ ਨੌਜਵਾਨ ਔਰ ਕਈਆਂ ਨੇ ਆਪਣੇ ਭਾਵੇਂ ਉਹ ਕੇਂਦਰ ਦੇ ਅਪਲਾਈ ਨੇ ਭਾਵੇਂ ਉਹ ਸਟੇਟ ਦੇ ਅਪਲਾਈ ਨੇ ਆਪਣੀਆਂ ਤਨਖਾਹਾਂ ਤੱਕ ਦਾਨ ਕਰਤੀਆਂ ਆਪਣੇ ਬੱਚਿਆਂ ਦੀ ਪੌਕਟ ਮਨੀ ਤੱਕ ਕੱਟ ਲਾ ਦਿੱਤੇ ਆ ਆਪਣੇ ਘਰ ਦੇ ਚੁੱਲ੍ਹੇ ਤੇ ਕੱਟ ਲਾ ਦਿੱਤੇ ਆ ਕਿਉਂਕਿ ਪੰਜਾਬ ਨੂੰ ਬਚਾਉਣਾ ਵਾ ਆ ਹੋਰ ਦਸਾਂ ਵੀ ਆ ਦਰਾਂ ਨੂੰ ਪੰਜਾਬ ਨੂੰ ਬਚਾਉਣ ਲਈ ਜਿਹੜੇ ਡੁੱਬੇ ਆ ਉਹਨਾਂ ਨੂੰ ਫਿਰ ਤੋਂ ਖੜੇ ਕਰਨ ਲਈ ਜੋ ਪੰਜਾਬ ਖੂਬਸੂਰਤੀ ਨਾਲ ਘਰ ਘਰ ਤੱਕ ਜਾਊਗਾ ਉਹ ਇੱਕ ਵੱਖਰੀ ਤਸਵੀਰ ਹੋਊਗੀ ਦੁਨੀਆ ਦੇਖੂਗੀ ਵੀ ਦੁਨੀਆ ਨੂੰ ਬਚਾਉਣ ਵਾਲਾ ਦੇਸ਼ ਨੂੰ ਬਚਾਉਣ ਵਾਲਾ ਪੰਜਾਬ ਅੱਜ ਆਪਣੇ ਆਪ ਨੂੰ ਕਿਵੇਂ ਸਟੈਂਡ ਕਰਦਾ ਵਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ